ਖਾਲਸਾ ਕਾਲਜ ਦੇ ਹੋਸਟਲ 'ਚ ਵਿਦਿਆਰਥੀ ਹਰਪ੍ਰੀਤ ਸਿੰਘ ਵੱਲੋਂ ਕੀਤੀ ਆਤਮ ਹੱਤਿਆ ਤੋਂ ਬਾਅਦ ਸ਼ੁਰੂ ਹੋਏ ਵਿਵਾਦ ਕਾਰਨ ਸਾਲਾਨਾ ਇਮਤਿਹਾਨ ਮੁਲਤਵੀ ਕੀਤੇ ਗਏ ਨੇ। ਸਾਲਾਨਾ ਪ੍ਰੀਖਿਆਵਾਂ ਦੋ ਮਈ ਤੋਂ ਸ਼ੁਰੂ ਹੋਣ ਵਾਲੀਆਂ ਸਨ। ਖਾਲਸਾ ਕਾਲਜ ਦੀ ਗਵਰਨਿੰਗ ਕੌਂਸਲ ਦੇ ਪ੍ਰਧਾਨ ਸਤਿਆਜੀਤ ਮਜੀਠੀਆ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ।
That we cannot conduct the exams unless our professors can go in and prepare. ਲੋਕਾਂ ਨੂੰ ਰੋਲ ਨੰਬਰ ਦੇਣੇ ਨੇ, ਘੱਟ ਤੋਂ ਘੱਟ ਦੋ ਜਾਂ ਤਿੰਨ ਦਿਨ ਦਾ ਟਾਈਮ ਚਾਹੀਦਾ ਹੈ ਪ੍ਰਪੇਅਰ ਕਰਨ ਵਾਸਤੇ। ਤੇ ਸੈਕੰਡ ਚੀਜ਼ ਹੈ ਵੀ ਅਹ, ਜਿਹੜੇ ਪ੍ਰੋਫੈਸਰਸ ਨੇ, ਉਹਨਾਂ ਦੀ ਪੋਜੀਸ਼ਨ ਕਾਇਮ ਰੱਖਣੀ ਪੈਣੀ ਹੈ, ਤਾਂ ਹੀ ਉਹ ਕੰਟਰੋਲ ਕਰਨਗੇ। ਤੇ ਚੀਟਿੰਗ ਚੂਟਿੰਗ ਕੱਲ ਨੂੰ ਹੁਣ ਇਹ ਛੋਟੀ ਜਿਹੀ ਗੱਲ ਤੇ ਉਹ ਐਫ ਆਈ ਆਰ ਕਰਕੇ ਉਹਨਾਂ ਤੇ ਕੇਸ ਕਰਨ ਦੇ ਨੇ। ਕੋਈ ਚੀਟਿੰਗ ਕਰਨ ਲੱਗਿਆ, ਉਹਨੇ ਕਿਸੇ ਨੇ ਰੋਕਿਆ, ਉਹਦੇ ਤੇ ਕੋਈ ਕੇਸ ਕਰ ਦੇਣਗੇ।
ਖਾਲਸਾ ਕਾਲਜ ਗਵਰਨਿੰਗ ਕੌਂਸਲ ਨੂੰ ਇਸ ਗੱਲ ਦਾ ਸ਼ੱਕ ਹੈ ਕਿ ਇਸ ਧਰਨੇ ਪਿੱਛੇ ਮਾੜੀ ਸਿਆਸਤ ਕੀਤੀ ਜਾ ਰਹੀ ਹੈ। ਇਸੇ ਲਈ ਕੁਝ ਸੌ ਵਿਦਿਆਰਥੀਆਂ ਕਾਰਨ ਕਰੀਬ ਸੱਤ ਹਜ਼ਾਰ ਵਿਦਿਆਰਥੀਆਂ ਦਾ ਇਮਤਿਹਾਨ ਦੇਣਾ ਰੱਦ ਹੋ ਰਿਹਾ ਹੈ। Punjab ਦੇ ਆਮ ਲੋਕਾਂ ਦੀਆਂ ਸਮੱਸਿਆਵਾਂ ਸਰਕਾਰ ਤੱਕ ਪਹੁੰਚਾਉਣ ਲਈ ਆਮ ਆਦਮੀ ਪਾਰਟੀ ਵੱਲੋਂ ਸੋਮਵਾਰ ਨੂੰ Punjab ਯਾਤਰਾ ਦਾ ਆਗਾਜ਼ ਕੀਤਾ ਗਿਆ। HSPhoolka ਨੇ ਜਾਣਕਾਰੀ ਦਿੱਤੀ ਹੈ ਕਿ ਆਪ ਵਰਕਰ Punjab ਦੇ ਬਾਈ ਜ਼ਿਲ੍ਹਿਆਂ 'ਚ ਯਾਤਰਾ ਕਰ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਨਗੇ ਅਤੇ ਇਹਨਾਂ ਸਮੱਸਿਆਵਾਂ ਨੂੰ Punjab ਵਿਧਾਨ ਸਭਾ ਦੇ ਜੂਨ ਸੈਸ਼ਨ 'ਚ ਸਰਕਾਰ ਦੇ ਸਾਹਮਣੇ ਰੱਖਣਗੇ।
ਜਿਹੜੇ ਤਾਂ ਦੇਖੋ ਵੱਡੇ ਮੁੱਦੇ ਆ, ਉਹ ਤਾਂ ਸਭ ਨੂੰ ਪਤਾ ਵਿਧਾਨ ਸਭਾ ਦੇ, ਪਰ ਇਹ ਛੋਟੀਆਂ-ਛੋਟੀਆਂ ਚੀਜ਼ਾਂ ਵੀ ਬੜੀਆਂ ਹੁੰਦੀਆਂ ਜਿਹੜੀਆਂ ਕਿ ਆਮ ਜਨਤਾ ਦੀ ਜ਼ਿੰਦਗੀ ਦੇ ਵਿੱਚ ਬੜਾ ਫਰਕ ਪਾਉਂਦੀਆਂ, ਤੇ ਉਹਨਾਂ ਦੇ ਵਾਸਤੇ, ਉਹ ਸ਼ਿਕਾਇਤਾਂ ਸੁਣਨ ਦੇ ਵਾਸਤੇ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਰਹੇ ਹਾਂ। ਔਰ ਨਾਲ ਦੀ ਨਾਲ ਇਹ ਵੀ ਕਿਹਾ ਕਿ ਹਰ ਸੈਸ਼ਨ ਤੋਂ ਪਹਿਲਾਂ ਇਹ Punjab ਯਾਤਰਾ ਕੀਤੀ ਜਾਊਗੀ, ਹਰ ਸੈਸ਼ਨ ਤੋਂ ਪਹਿਲਾਂ। ਤੇ ਅਸੀਂ ਲਿਆ ਕੇ ਲੋਕਾਂ ਦੇ ਜ਼ਮੀਨ ਦੇ ਨਾਲ ਜੁੜੇ ਹੋਏ ਮੁੱਦੇ, ਸਿਰਫ ਉਹ ਮੁੱਦੇ ਨਹੀਂ ਕਿ ਜਿਹੜੇ ਅਖਬਾਰਾਂ 'ਚ ਆ ਗਏ, ਜਿਹੜੇ ਜ਼ਮੀਨ ਤੇ ਵੀ ਪਏ ਆ, ਉੱਥੋਂ ਚੁੱਕ ਕੇ ਲਿਆ ਕੇ ਵਿਧਾਨ ਸਭਾ ਦੇ ਵਿੱਚ ਅਸੀਂ ਰੱਖਣੇ ਆ।
ਕੇਂਦਰੀ ਗ੍ਰਹਿ ਵਿਭਾਗ ਦੀ ਇੱਕ ਖਾਸ ਟੀਮ Amritsar ਪਹੁੰਚੀ। ਇਸ ਕਮੇਟੀ ਦੇ ਚੇਅਰਮੈਨ ShashiTharoor ਨੇ, ਜਿਨ੍ਹਾਂ ਦੇ ਨਾਲ ਦਿੱਗਜ ਨੇਤਾ AmarSingh ਵੀ ਰਿਪੋਰਟ ਤਿਆਰ ਕਰਨ 'ਚ ਮਦਦ ਕਰ ਰਹੇ ਨੇ। AmarSingh ਨੇ ਸਾਫ਼ ਸ਼ਬਦਾਂ 'ਚ ਪਾਕਿਸਤਾਨ ਨਾਲ ਵਪਾਰ ਬੰਦ ਕਰਨ ਦੀ ਹਮਾਇਤ ਕੀਤੀ ਹੈ।
अगर स्थिति सामान्य हो तो सब होना चाहिए, असामान्य हो तो उसको सामान्य करने के लिए पाकिस्तान नाम के आतंकवाद के सांप को फन कड़े से कड़े तरीके से कुचल देना चाहिए।
नहीं, मैं मेरा सवाल है, व्यापार को बंद करना चाहिए कि नहीं?
व्यापार को अभी तत्कालिक रूप से निश्चित रूप से नहीं चालू करना चाहिए, अभी वातावरण ठीक नहीं।
ਐਕਸਟਰਨਲ ਕਮੇਟੀ ਦੇ ਚੇਅਰਮੈਨ ShashiTharoor ਦੇ ਮੁਤਾਬਕ ਸਰਹੱਦ ਨਜ਼ਦੀਕ ਕਿਸਾਨਾਂ, ਵਪਾਰੀਆਂ ਤੇ ਬੀਐਸਐਫ ਜਵਾਨਾਂ ਦੇ ਨਾਲ ਗੱਲਬਾਤ ਕਰਕੇ ਰਿਪੋਰਟ ਤਿਆਰ ਕੀਤੀ ਜਾਵੇਗੀ, ਜੋ ਕੁਝ ਮਹੀਨਿਆਂ ਬਾਅਦ ਪਾਰਲੀਮੈਂਟ ਨੂੰ ਸੌਂਪੀ ਜਾਵੇਗੀ। Amritsar 'ਚ ਇੱਕ ਇਮਾਰਤ ਡਿੱਗਣ ਨਾਲ ਇੱਕ ਬੱਚੇ ਸਮੇਤ ਕਈ ਲੋਕ ਜ਼ਖਮੀ ਹੋ ਗਏ। ਹਾਦਸਾ ਇੱਕ ਪੁਰਾਣੀ ਤੇ ਕਮਜ਼ੋਰ ਇਮਾਰਤ ਤੇ ਲੈਂਟਰ ਪਾਉਣ ਸਮੇਂ ਹੋਇਆ। ਇਮਾਰਤ ਪੁਰਾਣੀ ਹੋਣ ਕਰਕੇ ਲੈਂਟਰ ਦਾ ਭਾਰ ਨਾ ਸਹਾਰ ਸਕੀ, ਜਿਸ ਕਰਕੇ ਇਹ ਇਮਾਰਤ ਡਿੱਗ ਪਈ।
ਤੇ ਉਹ ਆ ਰਿਹਾ, ਉਹਦੇ ਤੇ ਮਕਾਨ ਡਿੱਗ ਪਿਆ। ਨਾਲ ਮੇਰਾ ਭਤੀਜਾ ਸੀ, ਉਹਨੂੰ ਵੀ ਟਾਂਗੇ ਟੁੰਗੇ ਵਾਧੂ ਸੱਟਾਂ ਲੱਗੀਆਂ ਹੋਈਆਂ, ਕਿਹੜੀ ਹਸਪੀਟਲ ਦਾਖਲ ਹੈਗਾ ਤੇ ਤੇ ਵਾਧੂ ਸੀਰੀਅਸ ਹੈਗੀ ਹਾਲਤ ਉਹਦੀ ਜ਼ਿਆਦਾ। ਤੇ ਵੱਡੇ ਅ, ਛੋਟੇ ਭਰਾ ਦੇ ਵੀ ਸੱਟਾਂ ਬੜੀਆਂ ਵਾਧੂ ਲੱਗੀਆਂ, ਸਿਰ ਤੇ ਟਾਂਗੇ ਟੁੰਗੇ ਵਾਧੂ ਲੱਗੇ ਨੇ।
ਮੌਕੇ 'ਤੇ ਗਏ ਆ, ਮੌਕਾ ਦੇਖਿਆ ਔਰ ਹਸਪਤਾਲ ਜਾ ਕੇ ਉਹਨਾਂ ਦੇ ਬਿਆਨ ਲੈ ਕੇ ਕਾਰਵਾਈ ਕੀਤੀ ਜਾਵੇ।